ਬੇਨਤੀ ਆ ਕਿ ਕੋਈ ਵੀ ਮੇਰਾ ਵੀਰ ਦੁਕਾਨ ਨਾ ਖੋਲੇ, ਆਪੋ ਆਪਣੇ ਘਰਾਂ ਦੇ ਵਿੱਚ ਬੈਠੋ। ਕੋਈ ਵੀ ਮੇਰਾ ਵੀਰ ਬਾਜ਼ਾਰ ਦੇ ਵਿੱਚ ਨਾ ਘੁੰਮੇ, ਆਪੋ ਆਪਣੇ ਘਰਾਂ ਦੇ ਵਿੱਚ ਬੈਠੋ। ਕੋਈ ਵੀ ਨਾ ਵਹੀਕਲ ਲੈ ਕੇ ਆਪ ਬਾਜ਼ਾਰ ਦੇ ਵਿੱਚ ਆਵੇ, ਆਪੋ ਆਪਣੇ ਘਰਾਂ ਦੇ ਵਿੱਚ ਬੈਠੋ। ਬਾ ਹੁਕਮ ਡੀਸੀ ਸਾਹਿਬ, ਬਾ ਹੁਕਮ ਐਸਐਸਪੀ ਸਾਹਿਬ, ਕੋਈ ਵੀ ਮੇਰਾ ਵੀਰ।
ਤੇ ਬੇਨਤੀ ਕੀਤੀ ਜਾਂਦੀ ਹੈ ਮਾਨਯੋਗ ਐਸਐਸਪੀ ਸਾਹਿਬ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਅਗਲੇ ਹੁਕਮਾਂ ਤੱਕ ਸ਼ਹਿਰ ਬਾਜ਼ਾਰ ਤੇ ਦੁਕਾਨਾਂ ਬੰਦ ਰੱਖੀਆਂ ਜਾਣ। ਇਸ ਨੂੰ ਅਤੀ ਜ਼ਰੂਰੀ ਸਮਝਿਆ ਜਾਵੇ, ਕਿਉਂਕਿ ਸਾਡੇ ਆਮ ਲੋਕਾਂ ਦੇ ਸਹਿਯੋਗ ਦੀ ਲੋੜ ਹੈ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।
ਸਾਰਾ ਦੇ ਵਿੱਚ ਬੈਠ।
ਤੇ ਸਾਰੇ ਨਾਗਰਿਕਾਂ ਨੂੰ, ਸਾਰੇ ਭੈਣ ਭਾਈਆਂ ਨੂੰ ਅਪੀਲ ਕੀਤੀ ਜਾਂਦੀ ਹੈ ਵੀ ਆਪੋ ਆਪਣੇ ਘਰਾਂ ਵਿੱਚ ਸੇਫ ਤੇ ਸੁਰੱਖਿਅਤ ਰਹਿਣ।
ਬਾਜ਼ਾਰ ਪੂਰਾ ਬੰਦ ਕਰਾ ਦਿੱਤਾ ਗਿਆ?
ਹਾਂ, ਪੂਰਾ ਬੰਦ ਹੈ।
ਕਿਹਨਾਂ ਵੱਲੋਂ ਕਰਾਇਆ ਗਿਆ?
ਹੈ ਪੁਲਿਸ ਵਾਲੇ ਬੰਦੇ।
ਕਿੰਨੇ? ਸਾਰਾ ਬੰਦ ਕਰਵਾ ਦਿੱਤਾ ਗਿਆ।
ਹਾਂਜੀ।
ਕੀ ਕਹਿ ਰਹੇ ਪੁਲਿਸ ਵਾਲੇ?
ਕਹਿੰਦੇ ਬੰਦ ਕਰੋ 15 ਮਿੰਟ ਦੇ ਵਿੱਚ ਵਿੱਚ।
ਸਾਰਾ ਕਰਦਾ ਤੇ ਘਰੋਂ ਬਾਹਰ ਨਿਕਲਣ ਵੀ ਬੰਦ ਕੀਤਾ।
ਹਾਂਜੀ। ਹਾਂਜੀ।
ਕੀ ਕਹਿ ਰਹੇ ਆ?
ਕਹਿੰਦੇ ਘਰਾਂ 'ਚ ਰਵੋ। ਆ ਗਏ, ਆ ਗਏ ਫੌਜੀ।
ਬਾਜ਼ਾਰ ਪੂਰੇ ਬੰਦ ਕਰਾ ਦਿੱਤੇ ਗਏ ਆ।
ਬਿਲਕੁਲ ਜੀ, ਬਿਲਕੁਲ।
ਕਿਹਨਾਂ ਵੱਲੋਂ ਕਰਾਏ ਗਏ ਜੀ?
ਇਹ ਪੁਲਿਸ ਦੀ ਅਣਗਹਿਲੀ ਹੋ ਰਹੀ ਹੈ ਜੀ।
ਕੀ ਕਹਿ ਰਹੇ ਆ ਜੀ?
ਉਹ ਕਹਿੰਦੇ ਬਾਜ਼ਾਰ ਬੰਦ ਕਰੋ ਤੇ ਆਪਣੇ ਆਪਣੇ ਘਰਾਂ 'ਚ ਰਵੋ, ਆਪਣੀ ਸੁਰੱਖਿਆ ਤੁਹਾਡੇ ਆਪਦੇ ਹੱਥ ਵੱਸ ਹੈ।
ਤੇ ਫਿਰ ਵੀ ਵੇਚਦੇ ਲੋਕ ਬਾਹਰ ਘੁੰਮ ਰਹੇ ਨੇ।
ਲੋਕਾਂ ਨੂੰ ਹੁਣ ਪੈਸੇ ਦਾ ਪਿਆਰ ਹੈ, ਕੀ ਕਰੇ, ਜ਼ਿੰਦਗੀ ਨਾਲ ਨਹੀਂ ਪਿਆਰ ਹੈਗਾ, ਕੀ ਕਰ ਸਕਦੇ ਆ।
ਤੇ ਘਰੇ ਰਹਿਣਾ ਚਾਹੀਦਾ ਲੋਕਾਂ ਨੂੰ।
ਬਿਲਕੁਲ ਜੀ, ਬਿਲਕੁਲ, ਘਰੇ ਜਾਣਾ ਚਾਹੀਦਾ, ਬਿਲਕੁਲ ਮੰਨਣੀ ਚਾਹੀਦੀ ਹੈ ਜੀ।
ਪ੍ਰਸ਼ਾਸਨ ਦੀ ਗੱਲ ਮੰਨਣੀ ਚਾਹੀਦੀ ਹੈ।
ਇਸ ਟਾਈਮ ਪ੍ਰਸ਼ਾਸਨ ਹੀ ਇਹ ਸਭ ਜਿਹਨੂੰ ਗੱਲ ਮੰਨੀ।
ਆ ਕਿਹੜਾ ਬਾਜ਼ਾਰ ਆ ਸਰ?
ਇਹ ਦਿੱਲੀ ਗੇਟ ਹੈ ਜੀ, ਪੁਲਿਸ ਸਟੇਸ਼ਨ ਮੇਰਾ ਸੰਜੀਵ ਕੁਮਾਰ।
ਕੀ ਨਾਮ ਆ ਸਰ ਤੁਹਾਡਾ?